ਹਾਂਜੀ ਵੀ ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਹੁਣ ਬਈ ਝੋਨਾ ਲੱਗ ਚੁੱਕਿਆ ਤੇ ਰੇਹਾਂ ਦਾ ਦੌਰ ਸ਼ੁਰੂ ਹੈ। ਬਹੁਤ ਭਰਾ ਸਵਾਲ ਵੀ ਕਰਦੇ ਹੁੰਦੇ ਆ ਤੇ ਜਵਾਬ ਵੀ ਵੈਸੇ ਉਹਨਾਂ ਦੇ ਕੋਲ ਹੀ ਹੁੰਦਾ। ਤੇ ਪੁੱਛਦੇ ਹੁੰਦੇ ਆ ਬਾਈ ਵੀ ਕਿਹੜੀ ਰੇਹ ਦੇ ਨਾਲ ਕੀ ਪਾਈਏ, ਪਹਿਲੀ ਦੇ ਨਾਲ ਕੀ ਪਾਈਏ, ਦੂਜੀ ਦੇ ਨਾਲ ਕੀ ਪਾਈਏ, ਫਟਾਰਾ ਜਿਹਦੇ ਨਾਲ ਵਾਹਵਾ ਹੋ ਜੇ। ਹੁਣ ਕਈ ਕਹਿੰਦੇ ਜੀ ਪਹਿਲੀ ਦੇ ਨਾਲ ਬਾਰਾਂ ਤਰੇਹਠ ਪਾ ਲਓ, ਦੂਜੀ ਦੇ ਨਾਲ ਟਰਾਈਕੌਂਟਾਨੋਲ ਪਾ ਲਓ, ਤੀਜੀ ਦੇ ਨਾਲ ਕੋਈ ਨਾ ਕੋਈ ਪਦਾਨ ਪਦੂਨ ਪਾ ਲਓ। ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਚਲੋ ਠੀਕ ਹੈ, ਆਪਾਂ ਮੰਨ ਲੈਂਦੇ ਆ ਵੀ ਟਰਾਈਕੌਂਟਾਨੋਲ ਜਾਂ ਬਾਰਾਂ ਤਰੇਹਠ ਦੇ ਨਾਲ ਅਸਰ ਹੁੰਦਾ, ਉਹਦੀ ਟੈਕਨੀਕਲ ਜਾਣਕਾਰੀ ਵੀ ਤੁਹਾਨੂੰ ਦੇ ਦਿੰਦਾ। ਜਦੋਂ ਬਾਰਾਂ ਤਰੇਹਠ ਪਾਉਣੇ ਆ ਉਹਦੇ ਨਾਲ ਕੀ ਹੁੰਦਾ ਹੈ, ਅਮੋਨੀਆ ਦੀ ਫਾਰਮ ਦੇ ਵਿੱਚ ਨਹੀਂ ਉਹ ਸਿੱਧਾ ਲੈਂਦਾ, ਨਾਈਟ੍ਰਿਕ ਦੀ ਫਾਰਮ ਦੇ ਵਿੱਚ ਯੂਰੀਆ ਲੈ ਲੈਂਦਾ, ਕਿਉਂਕਿ ਇੱਕ ਕੈਮੀਕਲ ਕੰਪੋਜੀਸ਼ਨ ਹੋ ਜਾਂਦੀ ਹੈ। ਉਹਦੇ ਕਰਕੇ ਕੀ ਹੁੰਦਾ ਵੀ ਜਿਹੜੀ ਯੂਰੀਆ ਹੌਲੀ ਹੌਲੀ ਲੱਗਣੀ ਸੀਗੀ, ਜਿਹੜੀ ਆਪਣੀ ਨੀਮ ਕੁਲੇਟਡ ਕਰਕੇ ਦਿੱਤੀ ਸੀ ਸਰਕਾਰ ਨੇ ਵੀ ਹੌਲੀ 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 ਲੱਗੀ ਜਾਵੇ, ਉਹਦੇ ਆਪਾਂ ਬੌਂਡ ਤੋੜ ਕੇ ਉਹਨੂੰ ਆਪਾਂ ਸਿੱਧਾ ਨਾਈਟ੍ਰਿਕ ਫਾਰਮ 'ਚ ਦੇਤਾ। ਉਹ ਕੀ ਹੁੰਦੀ ਹੈ, ਕੇਰਾਂ ਝੋਨੇ ਨੂੰ ਐ ਹਰਾ ਗੱਚ ਕਰ ਦਿੰਦੀ ਆ, ਹਫ਼ਤੇ ਬਾਅਦ ਉਹਦਾ ਫੇਰ ਉਹੀ ਹਾਲ। ਫੇਰ ਆ ਜਾਂਦੇ ਜੀ ਟਰਾਈਕੌਂਟਾਨੋਲ। ਟਰਾਈਕੌਂਟਾਨੋਲ ਪਾਓ, ਠੀਕ ਹੈ, ਉਹਦੇ ਨਾਲ ਥੋੜ੍ਹਾ ਜਿਹਾ ਬੂਟਾ ਵਾਲਾ ਮਾਰ ਜੂਗਾ, ਆਪਾਂ ਮੰਨਦੇ ਹਾਂ। ਪਰ ਤੁਸੀਂ ਇੱਕ ਚੀਜ਼ ਸੋਚੋ ਵੀ ਜਿਹੜੀ ਆਪਣੀ ਖੁਰਾਕ ਖਾਧੀ ਹੋਈ ਹੈ, ਠੀਕ ਹੈ, ਤੇ ਇੱਕ ਆਪਾਂ ਜਿਹੜੀ ਜਿਵੇਂ ਹੁਣ ਆਪਾਂ ਕਹਿੰਦੇ ਚਿੱਟੇ ਨੂੰ ਇੰਜੈਕਟ ਕਰਦੇ ਹਾਂ, ਚਿੱਟਾ ਸਮੈਕ ਜਾਂ ਜਿਹੜੀਆਂ ਫੀਮਾਂ ਫੂਮਾਂ ਆਪਾਂ ਖਾਂਦੇ ਪੀਂਦੇ ਹਾਂ, ਠੀਕ ਹੈ, ਉਹ ਚੀਜ਼ ਅਸਰਦਾਰ ਆ ਜਾਂ ਜਿਹੜੀ ਆਪਣੀ ਖੁਰਾਕ ਖਾਧੀ ਹੋਈ ਆ ਉਹ ਅਸਰਦਾਰ ਹੈ? ਜਿਹੜੀ ਟਰਾਈਕੌਂਟਾਨੋਲ ਆ ਉਹ ਇੱਕ ਟੀਕਾ ਹੈ, ਜਿਹੜਾ ਕੀ ਹੈ ਇੱਕ ਸਿੱਧਾ ਮੰਨ ਕੇ ਇੰਜੈਕਟ ਹੁੰਦਾ ਬੂਟੇ ਦੇ ਮੈਟਾਬੋਲਿਜ਼ਮ ਦੇ ਵਿੱਚ, ਸਿੱਧਾ ਇੰਜੈਕਟ ਹੁੰਦਾ, ਜਿਹਦੇ ਨਾਲ ਕੀ ਹੁੰਦਾ ਇੱਕ ਵਾਰੀ ਵਾਲਾ ਜ਼ਰੂਰ ਵੱਜਦਾ, ਪਰ ਅਖੀਰ ਤੇ ਜਾ ਕੇ ਉਹ ਗੋਲੀ ਖਾਲੀ ਨਿਕਲ ਜਾਂਦੀ ਹੈ। ਜਦੋਂ ਅਖੀਰ ਤੇ ਜਾ ਕੇ ਮੰਨ ਕੇ ਚਲੋ ਆਪਾਂ ਕਹਿੰਦੇ ਪ੍ਰੋਡਕਸ਼ਨ ਦੀ ਟਾਈਮ ਆਉਂਦੀ, ਰੀਪਰੋਡਕਸ਼ਨ ਸਿਸਟਮ ਦਾ ਟਾਈਮ ਆਉਂਦਾ, ਉਦੋਂ ਜਾ ਕੇ ਉਹ ਗੋਲੀ ਦੇ ਵਿੱਚ ਕੁਝ ਨਹੀਂ ਹੁੰਦਾ, ਸਾਰਾ ਬਰੂਦ ਮੁੱਕ ਚੁੱਕਿਆ ਹੁੰਦਾ। ਤੇ ਤੀਜੀ ਦੇ ਆ ਜਾਂਦੇ ਜੀ, ਕਹਿੰਦੇ ਆਪਣਾ ਪਾਲ ਦੂਜਾ ਪਦਾਨ ਪਾਲ ਗਏ, ਫੋਰੇਟ ਪਾਲ ਗਏ। ਹੁਣ ਪਦਾਨ ਫੋਰੇਟ ਜਿਹੜਾ ਪਾਈ ਜਾਂਦਾ ਦੂਜੀ ਤੀਜੀ ਰੇਹ ਤੇ ਹੀ ਪਾਈ ਜਾਂਦਾ ਬਾਈ ਯਾਰ, ਲੰਮਾ ਪੈਂਡਾ ਬਹੁਤ ਆ। ਜਿਹੜੀ ਹੁਣ ਡੇਢ ਸੌ ਦਿਨ ਦੀ ਵੈਰਾਈਟੀ ਆ, ਫਿਰ ਤਾਂ ਤੁਸੀਂ ਤਿੰਨ ਚਾਰ ਵਾਰੀ ਪਦਾਨ ਪਾ ਜਾਓਗੇ। ਇੱਕ ਚੀਜ਼ ਨੋਟ ਕਰ ਲਿਓ, ਜਿਹੜੇ ਖੇਤ ਦੇ ਵਿੱਚ ਤੁਸੀਂ ਵੀਹਾਂ ਬਾਈਆਂ ਦਿਨਾਂ ਤੇ ਪਦਾਨ ਜਾਂ ਕੋਈ ਬਾਈਪੈਂਥਰੀਨ ਜਾਂ ਕਰਾਟੇ ਜਾਂ ਕੁਝ ਵੀ ਪਾਉਣੇ ਆ, ਉਹਦੇ ਉੱਤੇ ਤੇਲੇ ਦਾ ਅਟੈਕ ਵੀ ਵੱਧ ਆਊਗਾ, ਸੁੰਡੀ ਦਾ ਅਟੈਕ ਵੀ ਵੱਧ ਆਊਗਾ, ਡਿੱਗੂਗਾ ਵੀ। ਡਿੱਗੂ ਡਿੱਗਣ ਦਾ ਕਾਰਨ ਇਹ ਹੈ ਵੀ ਉਹ ਲਵਾ ਰਹੂਗਾ, ਲਵੇ ਦੇ ਉੱਤੇ ਹਰੇਕ ਚੀਜ਼ ਨੇ ਆਉਣਾ। ਜੇ ਥੋੜ੍ਹਾ ਜਿਹਾ ਪਖਰੋੜ ਰੱਖੋਗੇ ਨਾ ਇਹਨੂੰ, ਇਹਨੇ ਚੱਲ ਪੈਣਾ।
ਸੋ ਬਈ ਥੋੜ੍ਹਾ ਜਿਹਾ ਧਿਆਨ ਰੱਖੋ, ਆਪਾਂ ਨਹੀਂ ਆਂਹਦੇ ਵੀ ਯਾਰ ਪਾਓ ਨਾ ਪਾਓ, ਪਰ ਉਹਦੀ ਟੈਕਨੀਕਲ ਜਾਣਕਾਰੀ ਰੱਖੋ, ਉਹ ਤੋਂ ਬਾਅਦ ਫੈਸਲਾ ਲਓ। ਵੀ ਕੱਲ੍ਹ ਨੂੰ ਤੁਹਾਨੂੰ ਕੋਈ ਦੁਕਾਨ 'ਤੇ ਜਾ ਕੇ ਤੁਹਾਨੂੰ ਬੁੱਧੂ ਨਾ ਬਣਾਵੇ ਯਾਰ ਵੀ ਆਹ ਚੀਜ਼ ਪਾ ਲਓ, ਆਹ ਪਾ ਲਓ। ਉਹਨੂੰ ਟੈਕਨੀਕਲ ਜਾਣਕਾਰੀ ਜ਼ਰੂਰ ਰੱਖੋ। ਮੇਰਾ ਮਕਸਦ ਇੰਨਾ ਕੁ ਸੀਗਾ ਮੈਂ ਤੁਹਾਨੂੰ ਟੈਕਨੀਕਲ ਜਾਣਕਾਰੀ ਦੇ ਸਕਾਂ ਵੀ ਇਹਦਾ ਆਹ ਅਸਰ ਹੈ, ਇਹਦਾ ਆਹ ਅਸਰ ਹੈ। ਠੀਕ ਹੈ, ਅੱਗੇ ਬਈ ਫੈਸਲਾ ਤੁਹਾਡਾ, ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਮੈਂ ਉਹਦੇ ਵਿੱਚ ਨਹੀਂ ਜਾਂਦਾ, ਕਿਉਂਕਿ ਨਾ ਤਾਂ ਮੇਰੇ ਕਹਿਣ ਨਾਲ ਤੁਸੀਂ ਪਾਉਣੋਂ ਹਟਣਾ ਅਤੇ ਨਾ ਹੀ ਮੇਰੇ ਕਹਿਣ ਨਾਲ ਤੁਸੀਂ ਪਾਉਣ ਲੱਗਣਾ। ਪਰ ਇੱਕ ਚੀਜ਼ ਵਿਚਾਰੋ ਜ਼ਰੂਰ, ਕਨਾਲ ਥਾਂ ਛੱਡ ਕੇ ਵੇਖ ਲਓ, ਉਹਦੇ 'ਚ ਨਾ ਪਾਇਓ ਕੁਛ, ਦੂਜੇ ਸਾਰੇ ਵਾਹਣ 'ਚ ਪਾਉਣਾ ਹੋਇਆ ਪਾ ਲਿਓ। ਜੇ ਤਾਂ ਉਹ ਕਨਾਲ ਥਾਂ ਦਾ ਝਾੜ ਵੀ ਉਹਦੇ ਬਰੋਬਰ ਆ ਗਿਆ, ਫਿਰ ਤੁਸੀਂ ਆਪ ਫੈਸਲਾ ਲੈ ਲਓ। ਜੇ ਬਈ ਘੱਟ ਹੋਇਆ ਫਿਰ ਕਹਿ ਦਿਓ ਯਾਰ ਐਵੇਂ ਭਕਾਈ ਮਾਰ ਕੇ ਤੁਰ ਗਿਆ, ਕੋਈ ਗੱਲ ਨਹੀਂ, ਆਪਾਂ ਉਸ ਚੀਜ਼ ਦੇ ਮਾਫੀ ਮੰਗ ਸਕਦੇ ਹਾਂ। ਪਰ ਜੇ ਝਾੜ ਘਟਦਾ ਤਾਂ, ਅਤੇ ਜੇ ਝਾੜ ਬਰੋਬਰ ਆਉਂਦਾ ਫਿਰ ਜਿਹਦੇ ਕੋਲੋਂ ਦਵਾਈ ਲੈ ਕੇ ਆਉਣਾ ਨਾ, ਉਹਨੂੰ ਪੰਜ ਚਾਰ ਵਾਰੀ ਥੋੜ੍ਹਾ ਜਿਹਾ ਜਿਹੜਾ ਕੁਛ ਕਰਦੇ ਹੁੰਦੇ ਆਪਾਂ ਉਹ ਕਰ ਆਇਓ। ਸੋ ਬਈ ਇੰਨੀ ਕੁ ਜਾਣਕਾਰੀ ਸੀਗੀ ਅਤੇ ਰੱਬ ਰਾਖਾ, ਧੰਨਵਾਦ।